ਪਿੰਜਰਿਆਂ ਦੇ ਵਿੱਚ ਬੰਦ ਜਿਹੜੇ ਡੌਗ ਸੀਗੇ, ਉਹਨਾਂ ਨੂੰ ਅੱਗ ਲੱਗ ਗਈ।
ਮਤਲਬ ਜਿੱਥੇ ਪਏ ਆ, ਉਹ ਵਿਚਾਰਾ ਆਪਣੇ ਆਪ ਨੂੰ ਬਚਾ ਨਹੀਂ ਸਕਿਆ। ਅੱਗ ਲੱਗੀ ਵੀ, ਅੱਗ ਨਾਲ ਸਾਰਾ ਸਰੀਰ ਉਹਦਾ ਮੱਚ ਗਿਆ, ਆਕੜੇ ਪਏ ਆ। ਤੁਸੀਂ ਦੇਖ ਸਕਦੇ ਹੋ ਅੰਦਰ ਨੇ 8-9 ਕੁੱਤੇ ਨੇ।
ਤੇ ਬੱਚਿਆਂ ਦੀ ਹਾਲਤ ਨਹੀਂ ਦੇਖਦੀ ਹੈਗੀ ਕਿ ਬੱਚੇ ਭੁੱਖੇ ਮਰਦੇ ਆ ਜਾਂ ਬਿਮਾਰ ਆ, ਮੈਂ ਉਹਦਾ ਇਲਾਜ ਕਰਾਵਾਂ।
ਆਪ ਉਹੀ ਦੇਖਣ ਆਏ ਆ ਜੀ, ਉਹੀ ਦੇਖਣ ਆਏ ਆ।
ਨਹੀਂ ਵੀਰੇ, ਤੁਸੀਂ ਬਾਹਰ ਰਹੋ। ਜਦ ਤੁਸੀਂ ਉਸ ਬੰਦੇ ਨਾਲ ਆਏ ਹੋ ਨਾ, ਮਨੀ ਸਿੰਘ ਦੇ ਨਾਲ।
ਉਹ ਮੈਂ ਉਹਦੇ ਨਾਲ ਨਹੀਂ ਆਇਆ, ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈਗਾ ਉਹ ਮਣੀ।
ਤਾਂ ਇਹਦੀ ਹਾਲਤ ਦੇਖੋ ਕੀ ਹੋਈ ਪਈ ਹੈ ਜੀ। ਤੁਸੀਂ ਕਹਿੰਦੇ ਬੋਲਦਾ, ਬੋਲੂਗਾ ਨਹੀਂ ਉਹ?
ਕੀ ਲੱਗਦਾ ਵੀ ਇਹ ਜਿਹੜਾ ਹਾਦਸਾ ਹੋਇਆ ਹੈ,
ਸਰ, ਇਹ ਸ਼ਰਾਰਤਬਾਜ਼ੀ ਹੀ ਹੈ।
ਤੇ ਜੋ ਹਾਦਸਾ ਹੋਇਆ ਸੀਗਾ ਉਹਦੇ ਜਿਹੜੇ ਦੇਖ ਰੇਖ ਕਰਨ ਵਾਲੇ ਆ, ਕੀ ਨਾਮ ਬਾਈ ਜੀ ਆਪਣਾ?
ਗੁਰਜੰਟ ਸਿੰਘ।
ਸਰ, ਕੀ ਹੋਇਆ ਸੀਗਾ ਮਾਮਲਾ?
ਕੁਝ ਲਾਗ ਡਾਟ ਚੱਲਦੀ ਆ, ਮੰਨ ਲਓ ਜਾਂ ਕਿਸੇ ਬੰਦੇ ਨੇ ਖਾਰਬਾਜੀ ਦੇ ਵਿੱਚ ਆ ਨੁਕਸਾਨ ਕਰਤਾ ਹੈ, ਅੱਠ ਬੇਜ਼ੁਬਾਨ ਜੇ ਜੀਵ ਜੰਤੂਆਂ ਨੂੰ ਮਾਰਤਾ ਹੈ।
ਇਹ ਕਹਿੰਦਾ ਮੈਂ ਸੇਵਾ ਕਰਦਾ। ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੇ ਸੇਵਾ ਕਰਦੇ ਆ ਆਪਾਂ ਤੇ ਆਪਾਂ ਨੂੰ ਸਾਹਮਣਾ ਆਉਣਾ ਚਾਹੀਦਾ, ਵਿਚਾਰੇ ਉਹ ਬੇਜ਼ੁਬਾਨ ਨੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਅਸੀਂ ਥਾਣਾ ਡੇਹਲੋਂ ਦੇ ਅਧੀਨ ਪੈਂਦੇ ਏਰੀਆ ਖਾਨਪੁਰ ਦੇ ਵਿੱਚ ਖੜੇ ਹਾਂ, ਜਿੱਥੇ ਇੱਕ ਡੌਗ ਸ਼ੈਲਟਰ ਹੈ ਤੇ ਦੱਸਿਆ ਜਾਂਦਾ ਵੀ ਇੱਥੇ ਡੌਗ ਸ਼ੈਲਟਰ ਨੂੰ ਅੱਗ ਲੱਗੀ ਹੈ ਤੇ ਜਿਹਦੇ ਵਿੱਚ 8 ਜਿਹੜੇ ਡੌਗ ਨੇ ਉਹ ਜਲ ਕੇ ਮਰ ਗਏ ਨੇ ਤੇ ਪੁਲਿਸ ਵੀ ਮੌਕੇ ਦੇ ਉੱਤੇ ਆਈ ਹੈ। ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸਾਹਮਣੇ ਜਿਹੜੇ ਹੈਗੇ ਨੇ ਸ਼ੈਲਟਰ ਦੇ ਵਿੱਚ ਪਿੰਜਰਿਆਂ ਦੇ ਵਿੱਚ ਬੰਦ ਜਿਹੜੇ ਡੌਗ ਸੀਗੇ, ਉਹਨਾਂ ਨੂੰ ਅੱਗ ਲੱਗ ਗਈ ਤੇ ਜਿਹਦੇ ਨਾਲ ਉਹ ਸੜ ਕੇ ਜਿਹੜੇ ਹੈਗੇ ਆ ਸੁਆਹ ਹੋ ਗਏ ਆ। ਸਾਡੇ ਨਾਲ ਇੱਕ ਐਨਜੀਓ ਦੇ ਮੈਂਬਰ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੈਂ Mani Singh, President Help for Animal, People for Animal, Ludhiana.
ਅੱਜ ਸਰ ਕਿੱਥੇ ਆਏ ਹੋ ਤੇ ਕੀ ਇੱਥੇ ਹੋਇਆ ਵਾ ਹਾਦਸਾ?
ਗੱਲ ਇਦਾਂ ਜੀ, ਮੈਨੂੰ ਵੀਡੀਓ ਆਈ ਸੀਗੀ, ਸਾਡੇ ਗਰੁੱਪਾਂ 'ਚ ਵੀ ਸ਼ੇਅਰ ਹੋਈ ਹੈ। ਪਤਾ ਲੱਗਿਆ ਇੱਕ ਨਾ ਕੋਈ ਬੰਦਾ ਗੁਰਜੰਟ ਸਿੰਘ, ਜਿਹੜਾ ਇਲੀਗਲ ਤਰੀਕੇ ਨਾਲ ਕੋਈ ਸ਼ੈਲਟਰ ਸ਼ੁਲਟਰ ਚਲਾ ਰਿਹਾ, ਜਿਹਦੇ ਕੋਲ ਪਿਟਬੁਲ ਕੁੱਤੇ ਨੇ, ਕਈ ਗੈਰ ਕਾਨੂੰਨੀ ਕੰਮ ਕਰਦਾ ਉਹਨਾਂ ਦੀ ਆੜ ਵਿੱਚ ਕੁੱਤਿਆਂ ਦੀ। ਚਲੋ ਜਦੋਂ ਮੈਨੂੰ ਪਤਾ ਲੱਗਿਆ, ਅਸੀਂ ਫਟਾਫਟ, ਮੈਂ ਤੇ ਮੇਰੇ ਐਨਜੀਓ ਦੇ ਮੈਂਬਰ, ਅਸੀਂ ਫਟਾਫਟ ਮੌਕੇ ਤੇ ਪਹੁੰਚੇ, ਦੇਖਿਆ ਪਿੰਜਰਿਆਂ ਦੇ ਵਿੱਚ, ਛੋਟੇ ਛੋਟੇ ਪਿੰਜਰਿਆਂ ਦੇ ਵਿੱਚ ਕੁੱਤੇ ਸੰਗਲਾਂ ਨਾਲ ਬੰਨੇ ਹੋਏ, ਅੱਗ ਨਾਲ ਬਿਲਕੁਲ ਸੁਲਗੇ ਪਏ ਆ। ਬਿਲਕੁਲ ਮਤਲਬ ਜਿੱਥੇ ਪਏ ਆ, ਉਹ ਵਿਚਾਰਾ ਆਪਣੇ ਆਪ ਨੂੰ ਬਚਾ ਨਹੀਂ ਸਕਿਆ। ਅੱਗ ਲੱਗੀ ਵੀ, ਅੱਗ ਨਾਲ ਸਾਰਾ ਸਰੀਰ ਉਹਦਾ ਮੱਚ ਗਿਆ, ਆਕੜੇ ਪਏ ਆ। ਤੁਸੀਂ ਦੇਖ ਸਕਦੇ ਹੋ ਅੰਦਰ ਨੇ 8-9 ਕੁੱਤੇ ਨੇ, ਉਹ ਸਾਰੇ ਜ਼ਿਆਦਾਤਰ ਪਿਟਬੁਲ ਨਸਲ ਦੇ ਕੁੱਤੇ ਨੇ, ਠੀਕ ਹੈ। ਸੰਗਲਾਂ ਪਾਈਆਂ ਹੋਈਆਂ ਮੋਟੀਆਂ-ਮੋਟੀਆਂ, ਪਿੰਜਰਿਆਂ 'ਚ ਬੰਦ ਨੇ ਤੇ ਮੇਰੇ ਹਿਸਾਬ ਨਾਲ ਬੜੀ ਦਰਦਨਾਕ ਮੌਤ ਮਿਲੀ ਵਿਚਾਰਿਆਂ ਨੂੰ ਵੀ ਜਿਸ ਹਿਸਾਬ ਨਾਲ ਜੇ ਅੱਗ ਲੱਗੀ ਹੋਣੀ ਹੈ, ਤੜਫਦੇ ਹੀ ਰਹਿ ਗਏ, ਨਾ ਕੋਈ ਉਹਨਾਂ ਨੂੰ ਬਚਾ ਪਾਇਆ ਨਾ ਕੁਛ। ਇਹ ਬਹੁਤ ਵੱਡੀ ਅਣਗਹਿਲੀ ਹੈ। ਜੇ ਬੰਦਾ ਕਹਿੰਦਾ ਵੀ ਨਹੀਂ ਜੀ ਮੈਂ ਮਤਲਬ ਸ਼ੈਲਟਰ ਚਲਾਨਾ ਜਾਂ ਕੁਛ ਹੈ, ਪਹਿਲੀ ਗੱਲ ਤਾਂ ਸ਼ੈਲਟਰ ਦਾ ਕੋਈ ਇਹਦੇ ਕੋਲ ਹੈ ਹੀ ਨਹੀਂ ਰਾਈਟ, ਠੀਕ ਹੈ। ਪਿਟਬੁਲ ਕੁੱਤੇ ਨੇ, ਸਾਰੇ ਨਸਲ ਵਾਲੇ ਕੁੱਤੇ ਨੇ, ਰੱਬ ਜਾਣੇ ਉਹਦੇ ਆੜ 'ਚ ਬਰੀਡਿੰਗ ਕਰਦਾ ਤੇ ਵੇਚਦਾ, ਖੂਨ ਵੇਚਦਾ, ਕੀ ਕੁਛ ਕਰਦਾ ਹਨਾ। ਤੇ ਜਦੋਂ ਅਸੀਂ ਆ ਕੇ ਦੇਖਿਆ ਤੇ ਪਤਾ ਲੱਗਿਆ ਰਾਤ ਦੀ ਅੱਗ ਲੱਗੀ ਹੋਈ, ਰਾਤੀ ਜਾਂ ਕਿਸੇ ਟਾਈਮ, ਪਤਾ ਕਿੰਨੇ ਟਾਈਮ ਵਜੇ ਅੱਗ ਲੱਗੀ ਹੈ। ਕਹਿੰਦਾ ਮੈਂ ਰਾਤੀ ਚਲਾ ਗਿਆ ਸੀ, ਸਵੇਰੇ ਅੱਗ ਲੱਗੀ ਹੋਈ ਸੀ ਇੱਥੇ ਹਨਾ। ਜਦੋਂ ਇਹਨੇ ਆ ਕੇ ਬੁਝਾਈ ਬੁਝੂਈ ਹੈ ਜਾਂ ਜੋ ਹੈ, ਇਹ ਜੋ ਦੱਸਦਾ ਸੀਗਾ 12-1 ਵਜੇ ਮੈਂ ਇੱਥੇ ਆਇਆ ਵਾਂ।
ਤੇ ਉਹ ਵਿਚਾਰੇ ਬਿਲਕੁਲ ਹੀ ਮਤਲਬ ਆਪਣੇ ਆਪ ਨੂੰ ਬਚਾਅ ਵੀ ਨਹੀਂ ਕਰ ਪਾਏ। 8-9 ਕੁੱਤੇ ਨੇ ਪਿਟਬੁਲ, ਜਿਹੜਾ ਪਿਟਬੁਲ ਵਾਲੇ ਕੁੱਤੇ ਜਿਹੜੇ ਇੱਧਰਲੇ ਪਾਸੇ ਪਏ ਨੇ, ਮੈਂ ਦੇਖੇ ਜਾ ਕੇ, ਸੰਗਲਾਂ ਪਈਆਂ ਹੋਈਆਂ, ਉਹੀ ਮਰੇ ਨੇ। ਜੇ ਦੋ ਚਾਰ ਕੁੱਤੇ ਦੂਜੀ ਨਸਲ ਵਾਲੇ ਉੱਧਰ ਨੇ, ਕੋਈ ਸੇਂਟ ਬਰਨਾਰਡ ਵੀ ਪਿਆ ਉੱਥੇ, ਪਮੇਰੀਅਨ ਨੇ, ਹੋਰ ਜ਼ਿਆਦਾਤਰ ਨਸਲਾਂ ਵਾਲੇ ਕੁੱਤੇ ਨੇ, ਦੋ ਚਾਰ ਮੈਂ ਮੇਰੇ ਖਿਆਲ ਨਾਲ ਦੂਜੇ ਦੇਖੇ ਨੇ। ਪਰ ਬੜੀ ਗਲਤ ਗੱਲ ਹੈ। ਜੇ ਮੈਂ ਇੱਕ ਇਹ ਕਹਿੰਦਾ ਮੈਂ ਸੇਵਾ ਕਰਦਾ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੇ ਸੇਵਾ ਕਰਦੇ ਹਾਂ ਆਪਾਂ ਤੇ ਆਪਾਂ ਨੂੰ ਸਾਂਭਣਾ ਆਉਣਾ ਚਾਹੀਦਾ। ਵਿਚਾਰੇ ਉਹ ਬੇਜ਼ੁਬਾਨ ਨੇ, ਰਾਤ ਨੂੰ ਆਪਾਂ ਛੱਡ ਕੇ ਚੱਲੇ ਆ 30 ਕੁੱਤਿਆਂ ਨੂੰ ਐਦਾਂ ਹੀ ਲਵਾਰਸ, ਕੋਈ ਕੱਲ ਨੂੰ ਸੱਪ ਵੜ ਜੇ, ਕੋਈ ਹੁਣ ਵਾਲਾ ਘਟਨਾ ਹੋ ਗਈ ਨਾ, ਉਹਨਾਂ ਵਿਚਾਰਿਆਂ ਦਾ ਕੀ ਕਸੂਰ ਸੀਗਾ? ਉਹਨਾਂ ਨੇ ਤਾਂ ਕਿਸੇ ਦਾ ਕੁਝ ਨਹੀਂ ਵਿਗਾੜਿਆ। ਬਸ ਇਹ ਹੈ ਵੀ ਇਹਦੇ ਹੱਥ 'ਚ ਲੱਗ ਗਏ ਸੀਗੇ, ਉਹ ਪਿੰਜਰਿਆਂ 'ਚ ਬੰਦ ਕਰ ਗਿਆ, ਉਹ ਵਿਚਾਰੇ ਦਰਦਨਾਕ ਮੌਤ ਮਰ ਗਏ, ਆਪਣੇ ਆਪ ਨੂੰ ਵੀ ਨਹੀਂ ਬਚਾ ਪਾਏ। ਮੈਂ ਕਹਿੰਦਾ ਖੁੱਲੇ ਹੀ ਛੱਡ ਦਿੰਦਾ ਘੱਟੋ ਘੱਟ ਯਾਰ, ਆਪਣੇ ਆਪ ਦਾ ਤਾਂ ਬਚਾਅ ਕਰ ਲੈਂਦੇ ਜੇ ਤੂੰ ਇੱਥੇ ਨਹੀਂ ਸਾਂਭ ਸਕਦਾ।
ਹੁਣ ਪੁਲਿਸ ਵੀ ਆਈ ਆ ਮੌਕੇ ਦੇ ਉੱਤੇ ਤੇ ਕੀ ਕਾਰਵਾਈ ਕਰ ਰਹੀ ਹੈ?
ਦੇਖੋ ਜੀ, ਪੁਲਿਸ ਨੂੰ ਮੈਂ ਆਪਣਾ ਵੀ ਲਿਖਾਤਾ, ਹੁਣ ਮੈਂ ਸਟੇਟਮੈਂਟ ਵੀ ਦਵਾਂਗਾ ਇਹਦੀ। ਸਾਡੀ ਸਖਤ ਤੋਂ ਸਖਤ ਮੰਗ ਹੈ ਇਹ ਬੰਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ। ਜੇ ਇਹਦੇ ਕੋਲ ਸਾਂਭ ਸੰਭਾਲ ਨਹੀਂ ਹੁੰਦੀ, ਅਸੀਂ ਇਹਨੂੰ ਕਈ ਵਾਰ ਪਹਿਲਾਂ ਵੀ ਸਾਨੂੰ ਪਤਾ ਲੱਗਿਆ, ਸਮਝਾਇਆ ਸੀ ਵੀ ਨਾ ਕਰ, ਤੂੰ ਲੀਗਲੀ ਤਰੀਕੇ ਨਾਲ ਆਪਣਾ ਕਰ, ਬੰਦਾ ਰੱਖ, ਜੇ ਤੂੰ ਨਹੀਂ ਸਾਂਭ ਸਕਦਾ ਲੁਧਿਆਣੇ 'ਚ ਸ਼ੈਲਟਰ ਨੇ ਯਾਰ, ਹੋਰ ਨੇ। ਹੁਣ ਸਾਡਾ ਸ਼ੈਲਟਰ ਨਹੀਂ ਹੈ, ਅਸੀਂ ਹੋਰ ਸ਼ੈਲਟਰਾਂ 'ਚ ਭੇਜ ਦਿੰਦੇ ਹਾਂ ਜਿਹੜੇ ਰਜਿਸਟਰਡ ਸ਼ੈਲਟਰ ਨੇ। ਹੋਰ 3 NGO ਨੇ ਲੁਧਿਆਣੇ ਚੱਲ ਰਹੀਆਂ, ਅਸੀਂ ਉਹਨਾਂ ਸ਼ੈਲਟਰਾਂ 'ਚ ਡੋਗ ਭੇਜ ਦਿੰਦੇ ਹਾਂ। ਇਹਨੂੰ ਵੀ ਕਦੇ ਕਿਸੇ ਸ਼ੈਲਟਰ ਨੇ ਮਨਾ ਨਹੀਂ ਕੀਤਾ, ਉੱਥੇ ਛੱਡ ਸਕਦਾ ਸੀ। ਬਸ ਰੱਬ ਜਾਣੇ ਆਪਣੀਆਂ ਡੋਨੇਸ਼ਨਾਂ ਦੀ ਇਹਦੀ ਆੜ ਹੈ, ਡੋਨੇਸ਼ਨਾਂ ਇਕੱਠੀਆਂ ਕਰਨ ਦੇ ਆਸ 'ਚ ਬੈਠਾ ਹੈ ਜਾਂ ਕੀ ਇਹਦਾ ਮੋਟਿਵ ਹੈ ਜਿਹਦੇ ਕਰਕੇ ਇਹ ਦੇਣਾ ਨਹੀਂ ਚਾਹੁੰਦਾ। ਅੱਜ ਵੀ ਮੈਂ ਆ ਕੇ ਇਹਨੂੰ ਇਹੀ ਗੱਲ ਕਹੀ, ਮੈਂ ਕਿਹਾ ਮੇਰੀ ਗੱਲ ਹੋਈ ਹੈ ਦੂਜੇ ਸ਼ੈਲਟਰ ਵਾਲਿਆਂ ਨਾਲ, ਉੱਥੇ ਭੇਜ ਦਿੰਦੇ ਆ ਡੋਗ। ਕਹਿੰਦਾ ਐਵੇਂ ਕਿਵੇਂ ਕੋਈ ਡੋਗ ਲੈ ਜਾਏਗਾ ਇੱਥੋਂ, ਮੈਂ ਨਹੀਂ ਜਾਣ ਦੇਣੇ। ਆਹ ਉਜਾੜ ਬੀਆਬਾਨ ਜੰਗਲ ਹੈ, ਨੇੜੇ ਤੇੜੇ ਕੋਈ ਬੰਦਾ ਨਹੀਂ ਫਟਕ ਸਕਦਾ, ਇਹ ਹਾਲ ਹੈ ਇੱਥੇ ਤਾਂ ਬੰਦਾ ਨਹੀਂ ਸੇਫ, ਵਿਚਾਰਾ ਜਾਨਵਰ ਕੀ ਕਰੇਗਾ, ਉਹ ਤਾਂ ਆਪਣਾ ਆਪ ਕਿੰਨਾ ਹੀ ਬਚਾਅ ਕਰ ਸਕਿਆ।
ਜਿਹੜੀ NGO ਦੇ ਵਿੱਚ ਇਹ ਡੌਗ ਸ਼ੈਲਟਰ ਜਿਹੜਾ ਬਣਾਇਆ ਗਿਆ NGO ਵੱਲੋਂ, ਤੇ ਉੱਥੇ ਜਿਹੜੇ ਡੌਗ ਰੱਖੇ ਗਏ ਸੀਗੇ ਤੇ ਜੋ ਹਾਦਸਾ ਹੋਇਆ ਸੀਗਾ ਉਹਦੇ ਜਿਹੜੇ ਦੇਖ ਰੇਖ ਕਰਨ ਵਾਲੇ ਆ, ਕੀ ਨਾਮ ਬਾਈ ਜੀ ਆਪਣਾ?
ਗੁਰਜੰਟ ਸਿੰਘ।
ਸਰ, ਕੀ ਹੋਇਆ ਸੀਗਾ ਮਾਮਲਾ ਇਹ?
ਭਾਜੀ, ਪਹਿਲੇ ਤੇ ਸਾਰਿਆਂ ਨੂੰ ਹੱਥ ਜੋੜ ਕੇ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ, ਜੋ ਸਾਡੀ ਵੀਡੀਓ ਦੇਖਦੇ ਆ। ਸੋ ਸਾਡਾ ਚੱਲਦਾ ਜੀ, ਅਸੀਂ ਹਰ ਜਗ੍ਹਾ ਤੋਂ ਜਾਨਵਰ ਰੈਸਕਿਊ ਕਰਦੇ ਆ ਤੇ ਮੇਰੇ ਕੋਲ ਸਾਰੇ ਫੋਟੋ ਵੀਡੀਓ ਪ੍ਰੂਫ ਹੁੰਦੇ ਆ, ਪਰ 24 ਆਵਰ ਕਰਦੇ ਆ ਜੀ, ਰਾਤ ਨੂੰ ਵੀ ਰੈਸਕਿਊ ਕਰਦੇ ਆ। ਛੋਟੇ ਤੋਂ ਲੈ ਕੇ ਵੱਡਾ ਹਰ ਇੱਕ ਤਰ੍ਹਾਂ ਦਾ ਜਾਨਵਰ ਭਲਾ ਹੋਣਾ ਚਾਹੀਦਾ ਹੈ। ਸੋ ਇਹ ਜਗ੍ਹਾ ਤੁਸੀਂ ਦੇਖ ਰਹੇ ਹੋ, ਰੈਂਟ ਤੇ ਜਗ੍ਹਾ ਲੈਤੀ ਹੋਈ ਸੀ ਤੇ ਕੁਝ ਲਾਗ ਡਾਟ ਚੱਲਦੀ ਆ, ਮੰਨ ਲਓ ਜਾਂ ਕਿਸੇ ਬੰਦੇ ਨੇ ਖਾਰਬਾਜੀ ਦੇ ਵਿੱਚ ਆ ਨੁਕਸਾਨ ਕਰਤਾ ਹੈ, 8 ਬੇਜ਼ੁਬਾਨ ਜੀਵ ਜੰਤੂਆਂ ਨੂੰ ਮਾਰਤਾ ਹੈ, 8 ਬੇਜ਼ੁਬਾਨ ਜੀਵ ਜੰਤੂਆਂ ਨੂੰ ਤਰਪਾਲ ਨਾਲ ਅੱਗ ਲੱਗੀ ਹੈ, ਮਰ ਗਿਆ, ਦੁੱਖ ਹੋਇਆ ਕਿਉਂਕਿ ਆ ਸਾਡੇ ਆਪਣੇ ਰੈਸਕਿਊ ਕੀਤੇ ਹੋਏ ਆ, ਥਾਂ ਥਾਂ ਤੋਂ ਪਕੜੇ ਹੋਏ ਆ, ਉਹਨੂੰ ਬੱਚਿਆਂ ਤਰ੍ਹਾਂ ਪਿਆਰ ਕਰਦੇ।
ਕਿੰਨੇ ਕਿੰਨੇ ਡੌਗ ਆਪਣੇ ਇੱਥੇ ਰੱਖੇ ਹੋਏ ਸੀ ਆਪਾਂ ਟੋਟਲ?
ਭਾਜੀ, ਛੋਟੇ ਵੱਡੇ ਪਾ ਕੇ ਤਾਂ ਇਹ ਮੰਨ ਲਓ ਵੀ 30 ਦੇ ਕਰੀਬ ਹੈ।
ਅੱਛਾ ਜੀ, ਤੇ ਜਿਹੜੇ ਜਲ ਕੇ ਮਰੇ ਉਹ ਕਿੰਨੇ ਆ?
ਭਾਜੀ 7 ਵੱਡੇ ਆ, ਇੱਕ ਛੋਟਾ ਬੱਚਾ ਸੀ।
ਉਹ ਸੱਤ ਵੱਡੇ ਨੇ, ਇੱਕ ਛੋਟਾ ਬੱਚਾ ਆ ਤੇ ਇੱਕ ਬਿਲਕੁਲ ਅੱਧਾ ਜਲ ਚੁੱਕਿਆ ਹੈ।
ਠੀਕ ਹੈ, ਤੇ ਪੁਲਿਸ ਆਈ ਸੀਗੀ ਹੁਣ ਜਾਂਚ ਕਰਨ?
ਭਾਜੀ ਮੈਂ ਕੰਟਰੋਲ ਰੂਮ ਤੇ ਕਾਲ ਕਰਕੇ ਪੁਲਿਸ ਟੀਮ ਨੂੰ ਬੁਲਾਇਆ ਸੀਗਾ, ਜੋ ਆਪਣੇ ਬਿਆਨ ਸੀਗੇ ਮੈਂ ਲਿਖਵਾਤੇ ਆ।
ਠੀਕ ਠੀਕ
ਮੈਂ ਵੀ ਮੰਗ ਕਰਦਾ ਸਰਕਾਰ ਤੋਂ, ਪ੍ਰਸ਼ਾਸਨ ਤੋਂ ਕਿ ਜਿਹੜੇ ਬੇਜ਼ੁਬਾਨ ਜੀਵ ਜੰਤੂ ਨੇ ਇਸ ਤਰ੍ਹਾਂ ਹੋਇਆ ਵਾ, ਇਹਦਾ ਇਨਸਾਫ ਦਵਾਇਆ ਜਾਵੇ, ਕਿਉਂਕਿ ਇਹ ਜਾਣ ਕੇ ਕੋਈ ਕੀਤਾ ਨਹੀਂ ਹੈ, ਮੈਂ ਨਹੀਂ ਕੀਤਾ ਜਾਂ ਕਿਸੇ ਨੇ ਹੋਰ ਨਹੀਂ ਕੀਤਾ, ਕਿਸੇ ਨੇ ਸ਼ਰਾਰਤ ਕੀਤੀ ਹੈ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਆਹ ਦੇਖ ਸਕਦੇ ਹੋ ਜੀ, ਇੱਕ ਜੋ ਮਨੀ ਸਿੰਘ ਨਾਂ ਦਾ ਵਿਅਕਤੀ ਹੈ, ਆਪਣੇ ਆਪ ਨੂੰ PFA ਦਾ ਮੈਂਬਰ ਕਹਿ ਰਿਹਾ, ਜਿਹਦਾ ਕਦੇ ਫੋਨ ਨੰਬਰ ਨਹੀਂ ਚੱਲਦਾ, ਕਦੇ ਕੋਈ ਐਨੀਮਲ ਹੈਲਪ ਲਈ ਨਹੀਂ ਖੜਦੇ।
ਸਾਹ ਪਤਾ ਚੱਲਦਾ।
ਆਹ ਦੇਖ ਲਓ ਜੀ, ਮਨੀ ਸਿੰਘ ਦੇ ਉੱਤੇ, ਮਨੀ ਸਿੰਘ ਸਾਹਿਬ ਦੇਖ ਰਹੇ ਹੋ, ਸਨ ਆਫ ਜੋਗਿੰਦਰਪਾਲ ਸਿੰਘ, ਠੀਕ ਹੈ ਜੀ, ਹਾਊਸ ਨੰਬਰ 381 ਕੂਚਾ ਹਰਨਾਮਦਾਸ। ਆ ਨਾਨ ਅਵੇਲੇਬਲ ਆਫੈਂਸ ਆ ਜੀ ਇਸ ਬੰਦੇ ਦੇ ਉੱਤੇ।
ਮੱਝਾਂ ਇਹਨੇ ਆਪ ਮਾਰੀਆਂ ਪਾਣੀ ਵਾਲੇ ਟੀਕੇ ਲਾ ਕੇ।
3 ਮੱਝਾਂ ਮਾਰੀਆਂ ਨੇ।
ਕੁੱਤੇ ਮਾਰੇ ਨੇ ਕਿੰਨੇ?
ਔਰ ਮੈਂ ਜਿਹੜੇ ਜਾਨਵਰ ਰੈਸਕਿਊ ਕੀਤੇ ਆ, 10,000 ਤੋਂ ਪਲੱਸ ਮੈਂ ਰੈਸਕਿਊ ਕਰ ਚੁੱਕਾ, ਮੇਰੇ ਕੋਲ ਸਾਰੇ ਫੋਟੋ ਵੀਡੀਓ ਪ੍ਰੂਫ ਪਏ ਆ।
ਇੱਕ ਪਰਚਾ ਹੋਰ ਵੀ ਦਿਖਾ ਦਿਓ ਵੀਰੇ।
ਕੱਢਿਓ ਦੂਸਰਾ ਪਰਚਾ ਕਿੱਥੇ ਆ।
ਆ ਕੱਢੋ ਜੀ ਦੂਜਾ ਪਰਚਾ।
ਸੋ ਦੋਸਤੋ, ਸਾਰਾ ਕੁਝ ਤੁਸੀਂ ਦੇਖਦੇ ਹੋ, ਤੁਸੀਂ ਆਪ ਚੂਜ਼ ਕਰਨਾ ਕਿ ਕਿਹੜਾ ਐਨੀਮਲ ਲਵਰ ਸੱਚਾ ਹੈ, ਕਿਹੜੀ NGO ਸਹੀ ਕੰਮ ਕਰ ਰਹੀ ਹੈ, ਚਾਹੇ ਉਹ ਰਜਿਸਟਰਡ ਹੈ ਜਾਂ ਨਹੀਂ ਹੈ। ਤੁਸੀਂ ਕਲੀਅਰ ਗੱਲ ਕਰਨੀ ਹੈ।
ਨਹੀਂ ਵੀਰੇ, ਕੋਈ ਨਹੀਂ ਹੈਗਾ ਵੱਢਣ ਵਾਲੇ ਸਾਰੇ।
ਆ ਲਓ ਜੀ, ਮਨੀ ਸਿੰਘ ਸਨ ਆਫ ਜੋਗਿੰਦਰਪਾਲ ਸਿੰਘ,
ਡੈਵਲ ਆ ਦੇਖੋ ਬਾਹਰ ਬਾਹਰ ਪਿਆ ਆ। ਬਹੁਤ ਔਖਾ ਹੋਇਆ।
ਇਹਦੇ ਤੇ ਕੀ ਧਾਰਾ ਲੱਗੀ ਹੋਈ ਹੈ ਦੂਸਰੇ ਪਰਚੇ ਦੇ? ਹਾਂਜੀ,
ਦੂਸਰੇ ਪਰਚੇ 'ਚ ਇਹਨੇ ਪਾਣੀ ਵਾਲੇ ਟੀਕੇ ਲਾ ਕੇ ਕੁੱਤੇ ਮਾਰੇ ਆ।
ਡੈਵਲ ਮਰ ਗਿਆ ਮੇਰਾ।
ਪਾਣੀ ਵਾਲੇ ਕੁੱਤੇ ਲਾ ਕੇ ਟੀਕੇ ਮਾਰੇ ਆ। ਔਰ ਇਹਦੇ ਕਿਸੇ ਫਰੈਂਡ ਨੇ ਇਹਨੂੰ ਬਰੀਡ ਡੌਗ ਅਡਾਪਟ ਕਰਨ ਲਈ ਦਿੱਤੀ ਸੀ ਔਰ ਇਹਨੇ ਅੱਗੇ ਵੇਚੀ ਆ। ਸਾਡੇ ਕੋਲ ਸਾਰੇ ਫੋਟੋ ਵੀਡੀਓ ਪ੍ਰੂਫ ਨੇ ਔਰ ਇਸ ਬੰਦੇ ਨੂੰ ਚੰਗੀ ਤਰ੍ਹਾਂ ਇਸ ਵਾਰੀ ਇਹਦੀ ਪ੍ਰਧਾਨਗੀ ਕੱਢ ਕੇ ਹਟਾਂਗੇ ਅਸੀਂ। ਇਹਦੇ ਵਿੱਚ ਕੋਈ ਚੈਲੰਜ ਵਾਲੀ ਗੱਲ ਨਹੀਂ ਹੈ। ਜਿਹੜਾ ਬੰਦਾ ਖੜੇਗਾ ਮਾਰਕੀਟ 'ਚ, ਸੇਵਾ ਕਰੇਗਾ, ਉਹੀ ਖੜੇਗਾ, ਤੇ ਜਿਹੜੇ ਫੇਕ NGO ਵਾਲੇ ਨੇ ਉਹ ਅਸੀਂ ਨਹੀਂ ਖੜਨ ਦਿੱਤੇ ਜਾਣਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੀਨਾ।
ਮੀਨਾ ਮੈਮ, ਤੁਸੀਂ ਇੱਥੇ ਵੀ ਆਏ ਹੋ, ਤੁਸੀਂ ਡੌਗ ਲਵਰ ਵੀ ਮੈਨੂੰ ਲੱਗ ਰਹੇ ਹੋ, ਤੇ ਕੀ ਲੱਗਦਾ ਵੀ ਇਹ ਜਿਹੜਾ ਹਾਦਸਾ ਹੋਇਆ ਹੈ?
ਸਰ, ਇਹ ਸ਼ਰਾਰਤਬਾਜ਼ੀ ਹੀ ਹੈ, ਕਿਉਂਕਿ ਸ਼ਾਰਟ ਸਰਕਟ ਹੁੰਦਾ ਤਾਂ ਸਾਰੇ ਪਾਸੇ ਲਾਈਟ ਨਹੀਂ ਆਣੀ ਸੀਗੀ।
ਅੱਛਾ
ਠੀਕ ਹੈ, ਸਾਰੇ ਪਾਸੇ ਲਾਈਟ ਹੈਗੀ ਆ, ਬਸ ਇੱਧਰਲੀ ਸਾਈਡ ਨਹੀਂ ਹੈਗੀ ਤੇ ਇਹਦੇ ਕਰਕੇ ਸ਼ਰਾਰਤਬਾਜ਼ੀ ਹੀ ਆ। ਦੇਖੋ, ਸਾਨੂੰ ਵੀ ਇਨਸਾਫ ਚਾਹੀਦਾ ਬੱਚਿਆਂ ਦਾ, ਜਿਹੜਾ ਬੱਚੇ ਸਾਡੇ ਖਤਮ ਹੋ ਚੁੱਕੇ, ਸਾਨੂੰ ਵੀ ਪਤਾ ਆ, ਬਹੁਤ ਦੁੱਖ ਹੁੰਦਾ ਆ।
ਮੈਮ, ਇਹ ਕਦੋਂ ਦੀ ਘਟਨਾ ਹੈਗੀ ਹੈ?
ਇਹ ਅੱਜ ਦੀ ਘਟਨਾ ਹੈ, ਸਵੇਰੇ, ਮੈਨੂੰ ਲੱਗਦਾ ਸਵੇਰੇ ਤੜਕੇ ਦੀ ਹੋਈ ਹੈ।
ਸਵੇਰੇ, ਮਤਲਬ ਵੀ ਨਹੀਂ, ਰਾਤ ਦੀ ਵੀ ਦੱਸਦੇ ਆ ਵੀ।
ਨਹੀਂ, ਰਾਤ ਦੀ ਨਹੀਂ ਹੈਗੀ। ਰਾਤੀ ਵੀਰਾ ਗਿਆ ਹੈ ਇੱਥੋਂ 11 12 ਵਜੇ ਗਏ ਆ ਇਹ। ਬੱਚਿਆਂ ਨੂੰ ਡ੍ਰਿਪ ਵਗੈਰਾ ਲੱਗਦੀ ਸੀ, ਛੋਟੇ ਬੱਚੇ ਪਾਰਵੋ ਦੇ ਵਿੱਚ ਹੈਗੇ ਆ ਤੇ ਉਹ ਉਹਨਾਂ ਚੋਂ ਇੱਕ ਬੱਚਾ ਸੜ ਵੀ ਗਿਆ ਜਿਹੜਾ ਪਾਰਵੋ ਵਾਲੇ ਸੀਗੇ।
ਅੱਛਾ, ਤੇ ਇਹਦੇ ਵਿੱਚ ਫਿਰ ਹੁਣ ਇੱਥੇ ਮੌਕੇ ਤੇ ਹੈ ਨਹੀਂ ਸੀ ਕੋਈ ਜਦੋਂ ਅੱਗ ਲੱਗੀ ਸੀ?
ਮੌਕੇ ਤੇ ਵੀਰ ਜੀ ਏਦਾਂ ਆ ਵੀ ਅਸੀਂ ਦੋ ਅੱਗੇ ਰੱਖੇ ਸੀਗੇ, ਮਤਲਬ ਬੱਚੇ ਦੋ ਜਣੇ ਰੱਖੇ ਸੀ, ਬਟ ਉਹ ਪਿੱਟਬੁਲ ਕਰਕੇ ਕੋਈ ਨਹੀਂ ਖੜਦਾ ਹੈਗਾ। ਵੀਰਾ ਹੀ ਸਾਰਾ ਕੁਝ ਕਰਦਾ ਆ ਗੁਰਜੰਟ, ਰੋਟੀ ਪਾਣੀ ਬੱਚਿਆਂ ਦੀ, ਦੁੱਧ ਪਾਣੀ ਲਿਆਉਣਾ ਕਰਨਾ, ਇਹਨਾਂ ਦਾ ਲੈਟਰਿੰਗ ਬਾਥਰੂਮ ਸਾਰਾ ਇਹੀ ਦੇਖਦਾ, ਭਾਂਡੇ ਤੱਕ ਵੀ ਇਹੀ ਮਾਂਜਦਾ। ਦੇਖੋ ਅਸੀਂ ਆਨੇ ਆ, ਅਸੀਂ ਸਮਾਨ ਦੇ ਕੇ ਮੁੜ ਜਾਂਦੇ ਆ, ਅਸੀਂ ਨਹੀਂ ਕਹਿੰਦੇ ਕਿ ਅਸੀਂ ਇੱਥੇ ਘੰਟਾ ਖੜਦੇ ਆ, ਅੱਧਾ ਘੰਟਾ, ਬਸ ਇੰਨਾ, ਇਦੋਂ ਵੱਧ ਨਹੀਂ। ਸਾਰਾ ਕੁਝ ਵਿਚਾਰਾ ਇਕੱਲਾ ਹੀ ਕਰਦਾ ਆ, ਇਸ ਲਈ ਇਹਨੂੰ ਵੀ ਇਨਸਾਫ ਮਿਲਣਾ ਚਾਹੀਦਾ ਹੈ।
ਨਹੀਂ, ਇਨਸਾਫ ਤਾਂ ਮੈਮ ਮਿਲਣਾ ਚਾਹੀਦਾ ਆ। ਉਹ ਮੀਡੀਆ ਨਾਲ ਵੀ ਬਦਤਮੀਜ਼ੀ ਕਰਦਾ ਸੀਗਾ, ਪੁਲਿਸ ਵਾਲਿਆਂ ਨਾਲ ਵੀ ਬੋਲਿਆ, ਤੁਹਾਡੇ ਸਾਹਮਣੇ ਹੀ ਬੋਲਿਆ।
ਨਹੀਂ, ਉਹ ਦੇਖੋ ਤੁਹਾਨੂੰ ਵੀ ਪਤਾ ਆ, ਕਈ ਵਾਰ ਬੰਦਾ ਦੁਖੀ ਹੁੰਦਾ ਨਾ, ਉਦੋਂ ਬਹੁਤ ਕੁਛ ਆਪਾਂ
ਦੁਖੀ ਆ ਜਿਸ ਨੂੰ ਹਾਈਪਰ ਹੈ।
ਨਜ਼ਰ ਤਾਂ ਆਉਂਦਾ ਹੀ ਆ ਨਾ ਸਾਰੇ ਵੀ ਕੌਣ ਹੈਗਾ ਬੰਦਾ।
ਨਹੀਂ, ਤੁਹਾਡੀ ਗੱਲ ਮੈਂ ਐਗਰੀ ਕਰਦੀ ਹਾਂ, ਇਦਾਂ ਦੀ ਕੋਈ ਗੱਲ ਨਹੀਂ। ਦੇਖੋ ਸਾਨੂੰ ਵੀ, ਅਸੀਂ ਉਹਨਾਂ ਨੂੰ ਕਿਹਾ ਨਾ ਕਿ ਤੁਸੀਂ ਆਪਣਾ ਦੁੱਖ ਆਪਣੇ ਤੱਕ ਰੱਖੋ, ਠੀਕ ਆ ਨਾ? ਆਪਾਂ ਕਹਿ ਦਿੰਨੇ ਆ ਚਲੋ ਕੋਈ ਨਹੀਂ, ਤੁਸੀਂ ਤਾਂ ਸਾਰਿਆਂ ਦੇ ਸਾਂਝੇ ਹੋ, ਠੀਕ ਹੈ? ਹੁਣ ਤੁਸੀਂ ਗੱਲ ਉਹ ਕਰਿਓ ਜਿਹੜੀ ਸਾਰਿਆਂ ਦੀ ਸਾਂਝੀ ਹੋਵੇ।
ਮੈਂ ਤਾਂ ਬਿਲਕੁਲ ਸਾਹਮਣੇ, ਮੈਂ ਪਹਿਲਾਂ ਵੀ ਆਇਆ ਤੇ ਇਹੀ ਗੱਲ ਕੀਤੀ ਸੀਗੀ, ਮੈਂ ਕਿਹਾ ਵੀ ਮੈਂ ਦੇਖਣਾ ਚਾਹੁੰਦਾ ਆ ਵੀ ਕੀ ਹੈਗਾ ਮਾਮਲਾ, ਪਰ ਇਹ ਹਾਈਪਰ ਹੋ ਗਏ ਸੀਗੇ।
ਨਹੀਂ, ਕੋਈ ਗੱਲ ਨਹੀਂ, ਹਾਈਪਰ ਨਹੀਂ
ਭਾਜੀ ਹਾਈਪਰ ਦੀ ਗੱਲ ਨਹੀਂ ਹੈ,
ਸਰ
ਹੋਏ, ਇਹ ਥੋੜਾ ਜਿਹਾ
ਹਾਈਪਰ ਦੀ ਗੱਲ ਨਹੀਂ ਹੈ।
ਅਗਰ ਸਾਡੇ ਹਾਈਪਰ
ਇੱਕ ਮਿੰਟ,
ਕੀ ਗੱਲ, ਕੀ ਗੱਲ?
ਹੋ ਗਏ, ਜੇ ਹਾਈਪਰ ਵੀ ਹੋ ਗਏ,
ਥੋੜਾ ਮੇਰਾ ਬੋਲਣ ਦਾ ਤਰੀਕਾ ਹੀ ਏਦਾਂ, ਹਾਈਪਰ ਵਾਲਾ ਕੋਈ ਗੱਲ ਨਹੀਂ ਹੈ।
ਆਵਾਜ਼ ਵੀ ਇਹਨਾਂ ਦੀ ਏਦਾਂ ਦੀ ਹੋਈ।
ਤੇ ਪੁਲਿਸ ਵਾਲਿਆਂ ਨੂੰ ਵੀ ਏਦਾਂ ਹੀ ਬੋਲਦੀ ਆ।
ਨਹੀਂ ਸਰ, ਮੈਂ ਰਿਕੁਐਸਟ ਕਰ ਰਿਹਾ,
ਤੁਹਾਨੂੰ ਕਿਹਾ ਨਾ ਵੀ ਇਹਨਾਂ ਦੀ ਆਵਾਜ਼ ਹੀ ਏਦਾਂ ਦੀ।
ਜਦ ਤੁਸੀਂ ਉਸ ਬੰਦੇ ਨਾਲ ਆਏ ਹੋ ਨਾ, ਮਨੀ ਸਿੰਘ ਦੇ ਨਾਲ,
ਉਹ ਮੈਂ ਉਹਦੇ ਨਾਲ ਨਹੀਂ ਆਇਆ, ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈਗਾ ਉਹ ਮਣੀ,
ਤੁਸੀਂ ਕਿਸੇ ਦਾ
ਤੇ ਭਾਜੀ ਫੋਨ ਕਰ ਕੇ
ਠੀਕ ਹੈ ਨਾ? ਮੈਂ ਕਾਰ ਤੇ ਆਇਆ, ਉਹ ਮੈਂ ਅੱਧਾ ਪੌਣਾ ਘੰਟਾ ਫਸਿਆ ਰਿਹਾ ਉੱਥੇ।
ਨਾਮ ਨਹੀਂ ਲੈਣਾ।
ਸਾਡੇ ਨਾਲ ਗੱਲ ਕਰੋ ਜੀ ਇੱਧਰ ਤੁਸੀਂ।
ਅੱਲਾ, ਹਾਂਜੀ।
ਦੇਖੋ ਸਰ, ਗੱਲ ਕੀ, ਉਹ ਹਾਈਪਰ ਕਿਉਂ ਆ?
ਹਾਂ ਹਾਂ।
ਕਿੱਡਾ ਵੱਡਾ ਹਾਦਸਾ ਹੋਇਆ, ਕਿੰਨੇ ਬੱਚੇ ਮਰੇ, ਜਿਹੜੇ ਮਾਂ-ਬਾਪ ਦੇ ਬੱਚੇ ਮਰ ਜਾਣਗੇ।
ਕਿੰਨੇ 8 ਬੱਚੇ ਮੇਰੇ ਚਲੇ ਗਏ ਆ।
ਇੱਕ ਮਿੰਟ ਸਰ, ਮੇਰੀ ਗੱਲ ਸੁਣੋ, ਜਿਹੜੇ ਮਾਂ-ਬਾਪ ਦੇ ਬੱਚੇ ਮਰ ਜਾਣਗੇ ਉਹ ਕੀ ਕਰੂਗਾ?
ਮੈਡਮ, ਸਾਨੂੰ ਵੀ ਦੁੱਖ ਸੀਗਾ, ਅਸੀਂ ਤਾਂ ਹੀ ਅੱਧੀ ਰਾਤ ਨੂੰ ਆਏ ਆ।
ਪਿੱਟੂਗਾ, ਰੋਊਗਾ ਨਾ, ਠੀਕ ਹੈ? ਬਾਹਰੋਂ ਬੰਦੇ ਆ ਕੇ ਉਹਨੂੰ ਟੌਰਚਰ ਕਰਨ ਆ ਕੇ ਉਹ ਦੁੱਖ ਨੂੰ ਹੋਰ ਦੁਖੀ ਕਰਨ, ਬੰਦਾ ਕੀ ਕਰੂਗਾ ਜੀ?
ਮੈਂ ਤਾਂ ਨਹੀਂ ਟੌਰਚਰ ਕੀਤਾ।
ਬੱਚੇ ਸਾਡੇ ਕਿੰਨੇ ਮਰ ਗਏ। ਇਹ ਸ਼ਰਾਰਤ ਆ ਨਾ, ਇਹ
ਨਹੀਂ, ਠੀਕ ਹੈ,
ਕਲੀਅਰ ਗੱਲ ਕਰਦੇ ਆ, ਦੇਖੋ ਭਾਜੀ ਇੰਦਰ ਜੀ,
ਇਹ ਸਾਫ਼ ਸ਼ਰਾਰਤ ਦਿਸਦੀ ਪਈ ਹੈ ਇਹ, ਠੀਕ ਹੈ?
ਮੈਂ ਤਾਂ ਘੰਟੇ ਬਾਅਦ ਆਇਆ।
ਤੁਸੀਂ
ਉਹ ਕੀ ਨਾਮ ਉਹਨਾਂ ਦਾ ਮੈਨੂੰ ਨਹੀਂ ਪਤਾ, ਉਹ ਆਏ ਨੇ, ਮੈਂ ਤਾਂ ਘੰਟੇ ਬਾਅਦ ਫੋਨ ਕਰ ਕਰਕੇ ਪੁੱਛ ਕੇ ਆਇਆ।
ਅਸੀਂ ਸਰ ਕਿਸੇ ਤੋਂ ਕੁਛ ਨਹੀਂ ਲੈਣਾ ਹੈਗਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੇ ਬੱਚੇ ਮਰੇ ਆ, ਇਹ ਸ਼ਰਾਰਤ ਹੈ ਕਿਸੇ ਦੀ, ਠੀਕ ਹੈ ਜੀ?
ਦੇਖੋ ਨਾ ਅਸੀਂ ਉਹਨਾਂ ਤੋਂ ਕੁਝ ਲੈਣਾ ਨਾ ਕਿਸੇ ਹੋਰ ਕੋਲੋਂ, ਠੀਕ ਹੈ ਨਾ?
ਸਾਨੂੰ ਕਿਤੇ ਕੋਈ ਦੁਸ਼ਮਣੀ ਨਹੀਂ ਹੈਗੀ ਸਰ, ਅਸੀਂ ਸੇਵਾ ਕਰਦੇ ਜਾਨਵਰਾਂ ਦੀ, ਅਸੀਂ ਕੋਈ ਕਸੂਰਵਾਰ ਥੋੜ੍ਹੀ ਆ, ਠੀਕ ਹੈ? ਉਹ ਹਾਈਪਰ ਹੋਏ ਆ, ਉਹ ਦੁਖੀ ਹੈ ਇਸ ਟਾਈਮ, ਅਸੀਂ ਦੁਖੀ ਆ, ਸਾਡਾ ਹਾਲ ਪੁੱਛ ਕੇ ਦੇਖੋ।
ਇਹ ਕਹਿੰਦੇ ਵੀ ਤੁਸੀਂ ਉਹਨਾਂ ਨਾਲ ਰਲੇ ਹੋਏ ਆ, ਵੀ ਤੁਸੀਂ ਉਹਨਾਂ ਦੇ ਨਾਲ ਆਏ ਆ।
ਨਹੀਂ,
ਕੋਈ ਗੱਲ ਨਹੀਂ ਜੀ,
ਦੇਖੋ, ਚੱਕਰ
ਉਹ ਇਹਨਾਂ ਨੇ
ਦੇਖੋ
ਪਤਾ ਕੀ ਹੈ, ਮੈਂ ਵੀ ਡੌਗ ਲਵਰ ਆ, ਮੈਂ ਵੀ ਡੌਗ ਰੱਖਿਆ ਹੋਇਆ ਘਰੇ,
ਰਲੇ ਹੋਏ ਨਹੀਂ ਆ।
ਕੋਈ ਗੱਲ ਨਹੀਂ ਸਰ, ਕੁਛ ਬਰਦਾਸ਼ਤ ਵੀ ਕਰਨਾ ਚਾਹੀਦਾ
ਠੀਕ ਹੈ ਨਾ? ਮੈਂ ਗਲੀ ਦੇ ਡੌਗ ਨੂੰ ਵੀ ਮੈਂ ਕਰਦਾ ਆ,
ਠੀਕ ਹੈ।
ਹੁੰਦਾ ਆ, ਕੁਛ ਬਰਦਾਸ਼ਤ ਵੀ
ਇੱਕ ਮਿੰਟ ਭਾਜੀ,
ਬਰਦਾਸ਼ਤ ਮੈਂ ਕੀਤਾ ਸੀਗਾ, ਇਹਨਾਂ ਨੇ ਗੱਲੇ ਨਹੀਂ ਸੁਣੀ।
ਕਰਨਾ, ਕੋਈ ਗੱਲ ਨਹੀਂ ਸਰ, ਕੋਈ ਵੱਡੀ ਗੱਲ ਨਹੀਂ ਹੈਗੀ।
ਭਾਜੀ ਦੀ ਗੱਲ ਸੁਣਿਓ। ਭਾਜੀ ਨਿਊਜ਼ ਚੈਨਲ ਤੋਂ ਨੇ ਬਾਈਟ ਲੈਂਦੇ ਨੇ। ਤੁਸੀਂ ਐਨੀਮਲ ਲਵਰ ਹੋ?
ਮੈਂ ਬਿਲਕੁਲ ਹੈਗਾ, ਹਾਂ ਰੱਖਿਆ।
ਤੁਹਾਡੇ ਘਰੇ ਡੌਗ ਰੱਖਿਆ? ਤੁਸੀਂ ਇੱਥੇ ਮੇਰੇ ਕੋਲ ਪਹਿਲਾਂ ਆਂਦੇ, ਤੁਸੀਂ ਮੈਨੂੰ ਪਹਿਲਾਂ ਕੀ ਪੁੱਛਦੇ ਵੀ ਬੱਚੇ ਭੁੱਖੇ ਆ ਜਾਂ ਬੱਚਿਆਂ ਨੂੰ ਜਿਨ੍ਹਾਂ ਨੂੰ ਅੱਗ ਲੱਗ ਗਈ ਆ?
ਤੇ ਮੈਂ ਤੂੰ ਗੱਲ ਹੀ ਨਹੀਂ ਸੁਣੀ
ਇੱਕ ਮਿੰਟ ਭਾਜੀ, ਇੱਕ ਮਿੰਟ,
ਨਹੀਂ, ਆਪਾਂ ਬਹਿਸ
ਯਾਰ, ਤੁਸੀਂ
ਇੱਕ ਮਿੰਟ।
ਨਹੀਂ ਕਰਨੀ,
ਗੱਲੇ ਨਹੀਂ ਸੁਣੀ।
ਹਾਂਜੀ।
ਮੈਂ ਆਂਦਾ, ਤੁਸੀਂ ਕੋਲ ਖੜੇ ਮੈਡਮ, ਤੁਸੀਂ ਮੇਰੇ ਕੋਲ ਖੜੇ ਸੀਗੇ।
ਤੁਹਾਡਾ ਪਹਿਲਾਂ ਭਾਜੀ, ਇੱਕ ਮਿੰਟ ਭਾਜੀ, ਤੁਹਾਡਾ
ਦੀਦੀ ਇੱਕ ਮਿੰਟ, ਦੀਦੀ ਇੱਕ ਮਿੰਟ, ਤੁਸੀਂ ਮੇਰੀ ਗੱਲ ਹੀ ਨਹੀਂ ਸੁਣੀ।
ਤੁਸੀਂ ਵੀ ਹਾਈਪਰ ਹੋ ਰਹੇ ਹੋ, ਕੋਈ ਨਹੀਂ।
ਨਹੀਂ ਹੋ ਨਹੀਂ ਰਿਹਾ, ਦੇਖੋ,
ਨਾਰਮਲ ਗੱਲ ਕਰ ਰਹੇ ਆ ਭਾਜੀ, ਨਾਰਮਲ ਗੱਲ ਕਰ ਰਹੇ ਆ।
ਦੇਖੋ ਸਰ, ਇੱਕ ਮਿੰਟ, ਦੇਖੋ ਤੁਸੀਂ ਸਰ, ਅਸੀਂ ਖੜੇ ਨਾ ਗੱਲ ਕਰਨ ਲਈ, ਅਸੀਂ ਖੜੇ
ਨਹੀਂ ਨੋਰਮਲ ਨਹੀਂ ਕਰ ਰਹੇ ਤੁਸੀਂ। ਮੈਂ ਆਣ ਕੇ ਮੈਂ ਕਿਹਾ ਭਾਜੀ ਦਰਵਾਜ਼ਾ ਖੋਲੋ, ਆਪਾਂ ਦੇਖਣਾ ਅੰਦਰ ਵੀ ਕੀ ਆ ਮਾਮਲਾ।
ਦੇਖੋ ਅਸੀਂ ਗੱਲ ਕਰਦੇ ਆ, ਉਹ ਕਲਪਿਆ ਹੋਇਆ ਬੰਦਾ, ਉਹਨੂੰ ਦੁਖੀ ਨਹੀਂ ਕਰਨਾ ਆਪਾਂ, ਠੀਕ ਹੈ?
ਨਾ ਗੱਲ
ਉਹ ਕਲਪਿਆ ਹੋਇਆ ਅਸਲ 'ਚ।
ਤੂੰ ਕੱਲ ਪਿਆ ਹੋਇਆ ਬੰਦਾ ਆ,
ਸਾਨੂੰ ਵੀ ਦੁੱਖ ਹੈ, ਉਹ ਸਾਡੇ ਵੀ ਬੱਚੇ ਸੀਗੇ ਜਿਹੜੇ ਚਲੇ ਗਏ ਨੇ।
ਠੀਕ ਹੈ? ਆ ਕੇ ਦੇਖੋ, ਤੀਜਾ ਚੌਥਾ ਬੰਦਾ ਜਿਹਦੀ ਕੋਈ ਔਕਾਤ ਵੀ ਨਹੀਂ ਹੁੰਦੀਗੀ, ਆ ਕੇ ਤੇ ਸਵਾਲ ਜਵਾਬ ਕਰੇ, ਸਵਾਲ ਜਵਾਬ ਉਹ ਕਰੇ ਜਿਹਦੀ ਤੁਸੀਂ ਗੱਲ ਕਰਦੇ ਪਏ ਹੋ।
ਕਿਹਨੂੰ ਕਹਿ ਰਹੇ ਮੈਮ? ਦੀਦੀ, ਮੈਂ ਤਾਂ ਨਹੀਂ ਗੱਲ ਕਿਸੇ ਦੀ ਕੀਤੀ।
ਤੁਸੀਂ ਕਹਿ ਰਹੇ ਹੋ ਨਾ ਵੀ ਆ ਕੇ ਬੰਦਿਆਂ ਨੇ ਉਹਨਾਂ ਨੂੰ ਪੁੱਛਿਆ, ਕੀ ਪੁੱਛਿਆ ਸਾਨੂੰ ਨਹੀਂ ਪਤਾ ਕਿਹਨੇ ਕੀ ਪੁੱਛਿਆ।
ਨਹੀਂ, ਮੈਨੂੰ ਕੀ ਪਤਾ ਮੈਮ, ਮੈਨੂੰ ਕੀ ਪਤਾ ਕਿੰਨੇ ਕੀ ਪੁੱਛਿਆ, ਉਹ ਤਾਂ ਮੇਰੇ ਨਾਲ ਵੀ ਔਖਾ ਹੋਣ ਲੱਗ ਗਏ।
ਫਿਰ ਤੁਹਾਨੂੰ ਮੈਂ ਕਹਿ ਤਾਂ ਰਹੀ ਹਾਂ ਨਾ, ਦੁਖੀ ਆ ਇਸ ਟਾਈਮ, ਦੁਖੀ ਆ, ਉਹਨੂੰ ਪਤਾ ਹੁੰਦਾ ਆ।
ਭਾਜੀ ਮੇਰਾ ਦਿਲ ਦੁਖੀ ਹੈ ਜਿਸ ਬੰਦੇ ਨੇ।
ਸਰ, ਮੈਂ ਆਣ ਕੇ ਤੁਹਾਨੂੰ ਕੀ ਕਿਹਾ ਸੀ? ਮੈਂ ਕਿਹਾ ਵੀ ਗੇਟ ਖੋਲੋ, ਗੇਟ ਖੋਲੋ, ਵੀ ਮੈਂ ਅੰਦਰ ਦੇਖਣਾ ਵੀ
ਸਰ ਭਾਜੀ
ਤੁਸੀਂ ਸਰ, ਤੁਸੀਂ ਦੇਖੋ, ਤੁਸੀਂ ਹੱਕ ਦਿਵਾਉਣ ਆਏ ਹੋ ਨਾ, ਸੱਚ ਝੂਠ ਕਰਨਾ।
ਕੀ ਹੋਇਆ ਹਾਦਸਾ, ਹਨਾ? ਮੈਂ ਹੱਕ ਹੀ ਦਿਵਾਉਣ ਆਇਆ।
ਤੁਸੀਂ ਸੱਚ ਝੂਠ ਕਰਨ ਆਏ ਹੋ ਨਾ, ਤੁਸੀਂ ਦੇਖੋ ਕੀ ਹਾਲ ਕੀ ਬਣਿਆ ਪਿਆ।
ਅਸੀਂ ਦੇਖਿਆ, ਇਹਨਾਂ ਨੇ ਦੇਖਣ ਹੀ ਨਹੀਂ ਦਿੱਤਾ ਸਾਨੂੰ।
ਇਹ ਕਿੱਡੀ ਵੱਡੀ ਸ਼ਰਾਰਤ ਆ। ਸਰ, ਹੁਣ ਤਾਂ ਤੁਸੀਂ ਦੇਖ ਲੈਣਾ, ਉਹਨਾਂ
ਬਸ ਤੁਸੀਂ ਆਹ ਗੱਲਾਂ
ਸਾਨੂੰ ਇਹਨਾਂ ਨੇ ਦੇਖਣ ਹੀ ਨਹੀਂ ਦਿੱਤਾ।
ਛੱਡ ਦੋ, ਉਹਨਾਂ ਛੱਡ ਦੋ, ਉਹਨਾਂ ਛੱਡ ਦੋ। ਉਹ ਹਾਲਤ 'ਚ ਨਹੀਂ ਸਰ, ਉਹ ਕੁਝ ਬੋਲਣ ਦੀ ਹਾਲਤ 'ਚ ਨਹੀਂ ਹੈਗੀ ਸਰ, ਉਹ ਕੁਝ ਬੋਲਣ ਦੀ ਹਾਲਤ 'ਚ ਹੀ ਹੈ ਦੇਖੋ, ਇੱਕ ਮਿੰਟ, ਪ੍ਰੈਜ਼ੀਡੈਂਟ ਸਰ ਨੇ ਨਾ, ਪ੍ਰੈਜ਼ੀਡੈਂਟ ਹੈਗੇ ਮਨੀ ਸਿੰਘ ਮਨੀ ਭਾਜੀ, ਬਹੁਤ ਨਾਮ ਆ, ਵੱਡਾ ਰੁਤਬਾ ਉਹਨਾਂ ਦਾ।
ਦੇਖੋ, ਪੁਲਿਸ ਵਾਲੇ ਆਏ ਸੀ, ਉਹ ਵੀ ਸਾਡੇ ਕੋਲ ਰਿਕਾਰਡ ਹੈਗਾ ਆ। ਦੀਦੀ, ਮੈਂ ਮੰਨਦਾ ਆ ਸਾਰੀ ਗੱਲ, ਸਾਰੀ ਗੱਲ ਮੰਨਦਾ।
ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਉਹ ਸਾਡੇ ਨਾਲ ਖੜਨ, ਸਾਡਾ ਸਾਥ ਦੇਣ, ਇਨਕੁਆਇਰੀ ਕਰਨ, ਜੋ ਗੁਨੇਗਾਰ ਨੂੰ ਸਜ਼ਾ ਦਵਾਈ ਜਾਵੇ ਸਰ, ਬਹਿਸ ਖਤਮ।
ਠੀਕ ਹੈ ਨਾ?
ਠੀਕ ਹੈ ਨਾ? ਆਪਾਂ ਕੀ ਲੋੜ ਪਈ ਆ ਸਰ?
ਇਹੀ ਆ, ਇਹੀ ਗੱਲ ਪਿਆਰ ਨਾਲ ਵੀ ਹੋ ਸਕਦੀ ਸੀਗੀ।
ਕੋਈ ਗੱਲ ਨਹੀਂ। ਦੇਖੋ, ਫਿਰ ਤੁਮ ਫਿਰ ਕਹਿ ਰਹੇ ਨਾ, ਉਹ ਹਾਲਤ 'ਚ ਨਹੀਂ ਹੈਗੇ, ਉਹ ਇਸ ਹਾਲਤ 'ਚ ਨਹੀਂ। ਜਿਹੜੇ ਬੰਦੇ ਨੇ ਮਿਹਨਤ ਕੀਤੀ ਹੈ ਇੱਥੇ ਪੱਲੋਂ ਪੈਸੇ ਲਗਾ ਲਗਾ ਕੇ ਸਰ, ਖਾਣਾ ਵੀ ਬਣਾਉਣਾ ਆ, ਡੌਗ ਰੈਸਕਿਊ ਕਰਨੇ ਨੇ, ਦਵਾਈਆਂ ਵੀ ਲੈ ਕੇ ਆਉਣੀਆਂ, ਟ੍ਰੀਟਮੈਂਟ ਵੀ ਕਰਾਉਣੇ ਆ, ਉਹਦੇ ਆਹ ਚੀਜ਼ ਹੋ ਜਾਵੇ ਤਾਂ ਉਹਦਾ ਹਾਲਤ ਕੀ ਹੋਗੀ?
ਹਰ ਇੱਕ ਚੀਜ਼ ਦੀ ਭਾਜੀ ਫੋਟੋ ਵੀਡੀਓ ਪ੍ਰੂਫ ਹੈ, ਸਾਰਾ ਕੁਝ ਆਨਲਾਈਨ ਹੈ।
ਉਹ ਹਾਲਤ ਕੀ ਹੋਗੀ ਸਰ? ਤੁਸੀਂ ਪਲੀਜ਼ ਉਹਨਾਂ ਨੂੰ ਛੱਡ ਦਿਓ।
ਅਸੀਂ ਇਹਨਾਂ ਨੂੰ ਰਾਤ ਨੂੰ 12 ਵਜੇ ਵੀ ਹਾਕ ਮਾਰਦੇ ਆ ਨਾ ਵੀ ਗੁਰਜੰਟ ਵੀਰੇ, ਡੌਗ ਇੱਥੇ ਏਦਾਂ ਕਰਕੇ, ਉਸੇ ਟਾਈਮ ਪਹੁੰਚਦਾ ਆ।
ਉਸ ਟਾਈਮ ਆਉਂਦੇ ਆ, ਉਸੇ ਟਾਈਮ ਆਉਂਦੇ ਆ ਉਹ।
ਐ ਨਹੀਂ ਵੀ ਮੈਂ ਆਇਆ ਘੰਟੇ ਤੱਕ, 2 ਘੰਟੇ ਤੱਕ, ਇਹ ਕੰਮ ਨਹੀਂ ਚੱਲਦਾ। ਉਸੇ ਟਾਈਮ ਉਹਨਾਂ ਨੇ ਪਹੁੰਚ ਜਾਣਾ।
ਸਰ ਦੇਖੋ ਜੀ, ਬਹਿਸ ਬਸਾਈ 'ਚ ਕੋਈ ਫਾਇਦਾ ਨਹੀਂ ਹੈਗਾ। ਜੋ ਤੁਸੀਂ ਕਰਨਾ ਤੁਸੀਂ ਆਪਣੀ ਕਰੋ, ਜੋ ਹੈਗਾ ਤੁਸੀਂ ਸਵਾਲ ਜਵਾਬ ਕਰਨਾ।
ਤੁਸੀਂ ਥੋੜਾ ਤੁਸੀਂ ਵੀ ਸਹਿਣਸ਼ੀਲਤਾ ਰੱਖੋ, ਤੁਹਾਨੂੰ ਵੀ ਪਤਾ ਵੀ ਜਿਹੜਾ ਮਾਂ ਪਿਓ ਦੁਖੀ ਹੋਵੇ ਨਾ, ਉਹਨੂੰ ਉਹਦੀ ਵੀ ਜਰਨੀ ਚਾਹੀਦੀ ਆ। ਕੋਈ ਗੱਲ ਨਹੀਂ, ਉਹ ਦੁਖੀ ਨੇ, ਠੀਕ ਹੈ।
ਕੋਈ ਗੱਲ ਨਹੀਂ, ਛੱਡੋ ਸਰ, ਕੋਈ ਗੱਲ ਨਹੀਂ।
ਚਲੋ, ਹੁਣ ਤੁਸੀਂ ਸਾਰੀ ਗੱਲਬਾਤ ਸੁਣੀ ਹੈ, ਹੁਣ ਇਹਦਾ ਜੋ ਵੀ ਵਿਚਾਰ ਹੈਗੇ ਆ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਆ, ਕਿਉਂਕਿ ਅਸੀਂ ਕਵਰੇਜ ਕਰਨ ਵਾਸਤੇ ਆਏ ਆ ਤੇ ਅਸੀਂ ਸੱਚ ਦਿਖਾਉਣਾ ਆ। ਉਹਨਾਂ ਦੀ ਵੀ ਬਾਈਟ ਲੈ ਲਈ ਆ ਤੇ ਇਹਨਾਂ ਦੀ ਵੀ, ਅਸੀਂ ਦੋਨਾਂ ਪੱਖਾਂ ਦੀ ਅਸੀਂ ਬਾਈਟ ਲੈ ਲਈ ਆ। ਪਰ ਜੋ ਦੁੱਖ ਹੋਇਆ ਵੀ ਜਿਹੜੇ ਇੰਨੇ ਡੌਗਸ ਜਿਹੜੇ ਹੈਗੇ ਨੇ ਇਹ ਜਲ ਕੇ ਸੁਆਹ ਹੋ ਗਏ ਨੇ ਜਾਂ ਕਿੱਦਾਂ ਵੀ ਆ, ਪਰ ਜਿਹੜੇ ਡੌਗ ਹੁੰਦੇ ਨੇ, ਜੇ ਜਾਂ ਤਾਂ ਜਿਹੜੇ ਲੋਕ ਘਰਾਂ ਦੇ ਵਿੱਚ ਰੱਖਦੇ ਨੇ, ਜਾਂ ਤਾਂ ਉਹਨਾਂ ਦੀ ਪ੍ਰੋਪਰ ਤਰੀਕੇ ਨਾਲ ਦੇਖਭਾਲ ਕੀਤੀ ਜਾਵੇ, ਤੇ ਜਾਂ ਜਿਹੜੇ ਡੌਗ ਪਹਿਲਾਂ ਪਾਲ ਲੈਂਦੇ ਨੇ, ਉਸ ਤੋਂ ਬਾਅਦ ਗਲੀਆਂ ਦੇ ਵਿੱਚ ਰੁਲਣ ਵਾਸਤੇ ਜਿਹੜਾ ਹੈਗਾ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਜੋ ਅਜਿਹਾ ਨਾ ਕੀਤਾ ਜਾਵੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।
ਮੇਰੀ ਇੱਕ ਗੱਲ ਹੋਰ ਰਹਿ ਗਈ, ਮੇਰੀ ਇੱਕ ਗੱਲ, ਸੌਰੀ ਮੈਂ ਟੋਕਦੀ ਹਾਂ। ਤੁਸੀਂ ਇਹਦੇ ਵਿੱਚ ਇਹ ਵੀ ਕਹੋ ਕਿ ਜਿਹੜੇ ਬੱਚਿਆਂ ਨੂੰ ਬਾਰ-ਬਾਰ ਮਤਲਬ ਬਰੀਡਿੰਗ ਕਰਾ ਕਰਾ ਕੇ ਵੇਚਦੇ ਆ ਨਾ, ਪਹਿਲਾਂ ਤਾਂ ਉਹਨਾਂ ਤੇ ਨੱਥ ਪੈਣੀ ਚਾਹੀਦੀ ਆ, ਉਹਨਾਂ ਨੂੰ ਰੋਕੋ।
ਬਾਕੀ ਸਰ, ਪਿਟਬੁਲ ਨੂੰ ਕੋਈ ਹੱਥ ਨਹੀਂ ਪਾਉਂਦਾ ਜੀ, ਪਿਟਬੁਲ ਨੂੰ
ਇਹ ਗੱਲ ਤੁਸੀਂ ਜ਼ਰੂਰ ਕਹੋ।
ਤੁਸੀਂ ਕਹਿਤੀ, ਹੁਣ ਇਹ ਰਿਕਾਰਡ ਹੋ ਗਿਆ।
ਕੋਈ ਹੱਥ ਨਹੀਂ ਪਾਉਂਦਾ, ਪਿਟਬੁਲ ਨੂੰ ਕੋਈ ਜੋ ਬੰਦਾ ਇੱਕ ਬੰਦਾ।
ਹੱਥ ਨਹੀਂ ਪਾਉਂਦਾ ਪਿਟਬੁਲ ਨੂੰ। ਪਿਟਬੁਲ ਨੂੰ ਕੋਈ ਵੀ ਹੈ ਨਾ, ਇਹਦਾ ਨੰਬਰ ਆਂਦਾ ਹਰੇਕ ਕੋਲੇ, ਅਗਲਾ ਜਾਂਦਾ ਆ, ਇਹਨੂੰ ਫੋਨ ਕਰਦਾ, ਗੁਰਜੰਟ ਫਲਾਨੀ ਜਗ੍ਹਾ ਪਿਟਬੁਲ ਹੈਗਾ ਆ, ਤੇ ਅਗਲੇ ਨੇ ਛੱਡਤਾ, ਚੱਕ ਲਿਆ, ਇਹ ਜਾ ਕੇ ਵਿਚਾਰਾ ਚੱਕ ਲਿਆਉਂਦਾ ਆ।
ਹਾਂ,
ਕੋਈ ਐਨਜੀਓ ਨਹੀਂ ਚੱਕਦਾ, ਸਿਰਫ ਕੱਲਾ ਬੰਦਾ ਇਹੀ ਆ ਜਿਹੜਾ ਪਿਟਬੁਲ ਨੂੰ ਚੱਕਦਾ ਆ ਔਰ ਖੁਦ ਰੈਸਕਿਊ ਕਰਦਾ ਆ, ਖੁਦ ਆਪਣੇ ਕੋਲੇ ਰੱਖਦਾ ਆ। ਥੋੜਾ ਜਿਹਾ ਵੱਡੇ ਵੱਡੇ ਐਨਜੀਓ ਵੀ ਨਹੀਂ ਚੱਕਦੇ, ਸਿਰਫ ਕੱਲਾ ਬੰਦਾ ਇਹ ਚੱਕਦਾ।
ਵੱਡੇ ਵੱਡੇ ਐਨਜੀਓ ਵਾਲੇ ਭਾਜੀ ਹੱਥ ਖੜੇ ਕਰ ਜਾਂਦੇ ਆ।
ਦੇਖੋ ਜੀ, ਇਹ ਤਾਂ ਸ਼ਰਾਰਤ ਆ, ਇਹ ਤਾਂ ਸਾਫ਼ ਸ਼ਰਾਰਤ ਦਿਸਦੀ ਪਈ ਆ।
ਇਹਨੇ ਕਿਹੜਾ ਉਹਨਾਂ ਦੀ ਕਮਾਈ ਖਾਣੀ ਆ, ਠੀਕ ਹੈ ਨਾ? ਕਮਾਈ ਨਹੀਂ ਖਾਣੀ, ਸਿਰਫ ਸੇਵਾ ਸੇਵਾ ਕਰਦਾ ਆ। ਤੇ ਸਾਡੇ ਵਰਗੇ ਵੀ ਬੰਦੇ ਸੇਵਾ ਹੀ ਕਰਦੇ ਨੇ। ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਆ, ਬਰੀਡਰ ਨੂੰ ਤੁਸੀਂ ਨੱਥ ਪਾਓ ਬਸ।
ਚਲੋ, ਜਾਂਚ ਅਧਿਕਾਰੀ ਸਰ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਅੱਜ ਆਏ ਹੋ ਜਾਂਚ ਕਰਨ ਵਾਸਤੇ ਇੱਥੇ।
ਕੋਈ ਨਹੀਂ, ਤਫਤੀਸ਼ ਚੱਲ ਰਹੀ ਆ, ਦੇਖ ਕੇ
ਸਰ, ਕੈਮਰੇ ਦੇ ਮੂਹਰੇ ਦੱਸ ਦਿਓ ਤੁਸੀਂ ਹੁਣ, ਇਦਾਂ ਹੀ ਇਦਾਂ ਨਾ ਕਰੋ।
ਦੱਸਤਾ ਜੀ।
ਤੁਸੀਂ ਡਿਊਟੀ ਅਫਸਰ ਹੋ ਤੇ ਡਿਊਟੀ ਅਫਸਰ ਤੁਸੀਂ ਜਾਂਚ ਜੋ ਕੀਤੀ ਹੈ ਉਹੀ ਦੱਸ ਦਿਓ ਬਸ, ਇੱਥੇ ਆਏ ਆ ਜੋ।
ਬਸ ਹੈਗੀ ਆ ਜੀ, ਦੇਖ ਲਿਆ, ਤੁਹਾਡੇ ਸਾਹਮਣੇ ਹੀ ਆ। ਤੁਸੀਂ ਵੀ ਦੇਖ ਲਿਆ।
ਹਾਂਜੀ, ਨਹੀਂ, ਮੈਨੂੰ ਨਹੀਂ ਪਤਾ ਤੁਸੀਂ ਕੀ ਜਾਂਚ ਕੀਤੀ।
ਤੁਸੀਂ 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 ਵੀ ਨਾਲ ਹੀ ਸੀਗੇ ਜਦੋਂ ਦੇਖ ਲਿਆ। ਕੋਈ ਗੱਲ ਨਹੀਂ, ਅਸੀਂ ਹਾਂ, ਜਾਂਚ ਸਾਡੀ ਚੱਲ ਰਹੀ ਹੈ, ਜਦੋਂ ਸਾਡੀ ਪੂਰੀ ਹੋ ਜਾਊਗੀ ਅਸੀਂ ਦੱਸ ਦਾਂਗੇ।
ਸਰ, ਜਾਂਚ ਤਾਂ ਤੁਸੀਂ ਕਰ ਰਹੇ ਹੋ ਨਾ, ਮੇਰਾ ਤਾਂ ਕੰਮ ਹੈ ਰਿਪੋਰਟਿੰਗ ਕਰਨਾ ਹੈ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਆਪਣੇ ਕਮੈਂਟਾਂ ਵਿੱਚ ਸਾਨੂੰ ਜਰੂਰ ਦੱਸੋ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.